ਦੁਨੀਆਦਾਰੀ ਸੁਧਾਰ ਰਹੇ ਹੋ ਵੀ ਗਾਣਿਆਂ ਵੱਲ ਦੇਖ ਰਹੇ ਹੋ, ਉਧਰ ਵੈਬ ਸੀਰੀਜ਼ ਬਣ ਰਹੀਆਂ, ਉਹਨਾਂ ਤੇ ਤੁਹਾਡਾ ਧਿਆਨ ਨਹੀਂ ਜਾ ਰਿਹਾ। ਜਿਹੜਾ ਇਹ ਕਹਿੰਦਾ ਵੀ ਮੇਰੇ ਕੋਲੇ ਮੈਂ ਹਥਿਆਰ ਲੈ ਕੇ ਮੈਂ ਮਾਰਤਾ, ਅਸੀਂ ਕਦੇ ਉਹ ਤਾਂ ਨਹੀਂ ਦਿਖਾਇਆ, ਗਾਲਾਂ ਤਾਂ ਨਹੀਂ ਕੱਢੀਆਂ ਕਿਸੇ ਨੂੰ। ਜੇ ਸੁਧਾਰਨਾ, ਅਸੀਂ ਵੀ ਤੁਹਾਡੇ ਨਾਲ ਤੁਰਦੇ ਹਾਂ, ਸਾਡੇ ਨਾਲ ਤੁਰੋ। ਅਸੀਂ ਗਾਉਣੇ ਬੰਦ ਕਰਦੇ ਹਾਂ, ਲਾਇਸੈਂਸ ਬੰਦ ਕਰੋ, ਹਥਿਆਰ ਰੱਖਣੇ ਬੰਦ ਕਰੋ, ਦੇਸ਼ ਦੇ ਵਿੱਚ ਬੰਦ ਕਰੋ ਸਾਰਾ ਕੁਝ, ਠੇਕੇ ਬੰਦ ਕਰੋ, ਸਾਰਾ ਕੁਝ ਬੰਦ ਅਸੀਂ ਵੀ ਕਰਦੇ ਹਾਂ। ਤੁਹਾਡਾ ਸੈਂਸਰ ਬੋਰਡ ਬੰਦ ਕਰੋ, ਜਿਹੜਾ ਸੈਂਸਰ ਕਰਕੇ ਭੇਜਦਾ ਵੀ ਆ ਗਾ ਦੇ, ਉਦੋਂ ਤੁਹਾਡੇ ਉਹ ਤਾਂ ਪਾਸ ਕਰਕੇ ਭੇਜਦੇ, ਇੱਥੇ ਤੁਸੀਂ ਕਾਗਜ਼ਾਂ ਤੇ ਫਾਰਮੈਲਿਟੀ ਨੰਬਰ ਕੁੱਟਣ ਨੂੰ ਸਾਈਨ ਕਰਵਾਈ ਜਾਂਦੇ ਹੋ ਸਾਰਿਆਂ ਤੋਂ। ਨਾਲੇ ਇੱਕ ਸੋਚ ਹੈ, ਆ ਮੁੱਠੀ ਵਾਂਗੂ ਸੋਚ ਲੋਕਾਂ ਦੀ ਜੁੜੀ ਹੋਈ ਹੈ। ਮੈਂ ਵੀਰੇ 6ਵੀਂ ਕਲਾਸ ਤੋਂ ਗਾਣੇ ਸੁਣ ਰਿਹਾ ਹਥਿਆਰਾਂ ਵਾਲੇ, ਕਾਲਿਆਂ ਦੇ ਗਾਣੇ। ਮੈਂ ਕਦੇ ਕੁਝ ਨਹੀਂ ਕੀਤਾ, ਬੀਟੈਕ ਇਲੈਕਟ੍ਰੀਕਲ ਇੰਜੀਨੀਅਰ, 6.5 ਬੈਂਡ ਆਈਲੈਟਸ ਦੇ ਵਿੱਚੋਂ ਕੈਨੇਡਾ ਗਿਆ, ਫਿਰ ਗਾਇਕੀ ਚ ਆਇਆ। ਮੈਂ ਕਦੇ ਕਿਸੇ ਦੇ ਗੋਲੀ ਨਹੀਂ ਮਾਰੀ। ਕਿਉਂ ਨਹੀਂ ਮਾਰੀ? ਕਿਉਂਕਿ ਮੇਰੇ ਮਾਪੇ ਮੈਨੂੰ ਸਮਝਾਉਂਦੇ ਸੀ ਵੀ ਪੁੱਤ ਆਹ ਤੇਰਾ ਚੰਗਾ, ਆਹ ਤੇਰਾ ਮਾੜਾ, ਆਪਣੇ ਕੋਲੇ ਇੰਨੇ ਕੁ ਪੈਸੇ ਆ, ਇੰਨੀ ਕੁ ਜ਼ਮੀਨ ਆ, ਤੂੰ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ। ਜੇ ਤੂੰ ਆਹ ਕੰਮ ਕੀਤਾ ਤਾਂ ਤੇਰੇ ਤੇ ਆਹ ਬੈਡ ਇਫੈਕਟ ਪਊ, ਜੇ ਤੂੰ ਆਹ ਚੰਗਾ ਕੀਤਾ ਤਾਂ ਤੇਰੇ ਲਈ ਆਹ ਚੰਗਾ ਹੋ ਜਾਊ। ਉਹ ਜਦੋਂ ਤੁਸੀਂ ਆਪਦੇ ਜਵਾਕਾਂ ਨੂੰ ਕੁਝ ਦੱਸਣਾ ਹੀ ਨਹੀਂ, ਫਿਰ ਆਪਾਂ ਲੋਕਾਂ ਤੇ ਕਿਉਂ ਥੋਪਦੇ ਹਾਂ ਵੀ ਤੁਸੀਂ ਖਰਾਬ ਕਰਦੇ ਜਵਾਕ। ਮੇਰੇ ਵੀਰਿਓ, ਜੇ ਕੋਈ ਕਿਸੇ ਦਾ ਘੋੜਾ ਪੁੱਤ ਦਬਦਾ ਨਾ, ਜਾਂ ਤਾਂ ਉਹਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਜਾਂ ਉਹਦੀ ਸਿੱਖਿਆ ਇਹੋ ਜਿਹੀ ਹੁੰਦੀ ਹੈ। ਕਦੇ ਕੋਈ ਕਿਸੇ ਤੋਂ ਕਹਿ ਕੇ ਕੁਝ ਨਹੀਂ ਕਰਵਾਉਂਦਾ ਕਿਸੇ ਨੂੰ। ਇਹ ਦੂਜਿਆਂ ਤੇ ਥੋਪਣਾ ਬੰਦ ਕਰੋ। ਇੱਥੇ ਵੀ ਬੜੇ ਬੱਚਿਆਂ ਦੇ ਮਾਂ ਪਿਓ ਆਏ ਹੋਣਗੇ, ਉਹਨਾਂ ਦੀ ਇਹ ਜ਼ਿੰਮੇਵਾਰੀ ਆਪਣੇ ਜਵਾਕਾਂ ਨੂੰ ਸਮਝਾਉਣ ਵੀ ਪੁੱਤ ਆਹ ਤੇਰਾ ਚੰਗਾ, ਆਹ ਤੇਰਾ ਮਾੜਾ, ਜੇ ਤੂੰ ਆਹ ਮਾੜਾ ਕਰੇਂਗਾ ਤੇਰੇ ਨਾਲ ਆਹ ਮਾੜਾ ਹੋਊਗਾ। ਠੀਕ ਹੈ ਨਾ ਜੀ? ਧੱਕਾ ਤਾਂ ਕਰ ਲਾਂਗੇ, ਇਹੀ ਤਾਂ ਆਉਂਦਾ। ਜੇ ਮੈਂ ਦੋ ਤਿੰਨ ਨੂੰ ਹੁਣ ਗਾਲਾਂ ਕੱਢੀਆਂ ਹੁੰਦੀਆਂ ਨਾ, ਮਿੰਟ 'ਚ ਕਹਿ ਦੇਣਾ ਸੀ ਤਾੜੀਆਂ ਮਾਰਨੀ ਸੀ। ਅੱਜ ਸਹੀ ਗੱਲ ਕਰਦਾ, ਕਿਸੇ ਨੇ ਤਾੜੀ ਨਹੀਂ ਮਾਰੀ। ਉਹ ਤਾੜੀ ਮਰਵਾਉਣ ਨੂੰ ਨਹੀਂ ਕਹਿ ਰਿਹਾ ਮੈਂ, ਇਹ ਕਹਿਣਾ ਵੀ ਜੇ ਤੁਹਾਨੂੰ ਤੁਹਾਡੇ ਭਰਾ ਦੀ ਕੋਈ ਗੱਲ ਸਹੀ ਲੱਗਦੀ ਹੁੰਦੀ ਹੈ ਤਾਂ ਉਹ ਵੀ ਦੱਸਿਆ ਕਰੋ ਮੇਰਾ ਵੀਰ। ਇਹਨਾਂ ਲਈ ਤਾਂ ਮੈਂ ਵਾਧੂ ਆ, ਇਕੱਲੇ ਨਹੀਂ ਮੁੱਕਦਾ, ਸਾਰੀ ਜ਼ਿੰਦਗੀ ਜ਼ੋਰ ਲਾਈ ਜਾਣਾ, ਜੰਮ ਜਮ ਆਈ ਜਾਣ ਦੁਬਾਰੇ, ਤਾਂ ਵੀ ਕੋਈ ਚੱਕਰ ਨਹੀਂ। ਪਰ ਜੋ ਤੁਹਾਡੇ ਚੰਗੇ ਲਈ ਚੀਜ਼ ਹੈ ਮੇਰਾ ਵੀਰ, ਜੇ ਕੁਝ ਕਹਿਣਾ ਹੁੰਦਾ ਤਾਂ ਨਾ ਆਪਣਾ ਛੋਟਾ ਭਰਾ ਜਾਂ ਵੱਡਾ ਭਰਾ ਮੰਨ ਕੇ ਸਮਝਿਆ ਕਰੋ, ਠੀਕ ਹੈ ਨਾ ਮੇਰਾ ਵੀਰ? ਹਾਂ, 6 ਫੁੱਟ ਦਾ ਜੁੱਸਾ ਨੀ ਆਓ ਰਹਿੰਦਾ ਪੈਰਾਂ ਮੂਹਰੇ, ਮੇਰੇ ਪੁਰਖੇ ਦੱਸਦੇ ਨੇ ਹੋ ਨੀ ਮੈਂ ਲੜਨੇ ਲਈ।
ਗਾਉਣੇ ਤੋਂ ਮਾਰਨੇ ਤਈਂ ਹੋ ਨੀ ਮੈਂ ਕੰਮ ਜਾਣਦਾ, ਹੋ ਮੈਨੂੰ ਵੈਰੀ ਕਹਿੰਦੇ ਨੇ ਓ 47 ਨੀ ਮੁਟਿਆਰੇ। ਹੋ ਜ਼ੋਰ ਲਾ ਲਿਆ ਦੁਨੀਆ ਨੇ, ਜ਼ੋਰ ਲਾ ਲਿਆ ਦੁਨੀਆ ਨੇ, ਹੋ ਪਰ ਕਿੱਥੇ ਗੱਭਰੂ। ਆਓ ਸਿੱਧੂ ਮੂਸੇ ਵਾਲਾ ਨੀ ਦੇਖ ਲੈ ਹਾਲੀਵੁੱਡ ਤੱਕ ਅੱਜ ਦਿਆਂ ਸਟਾਰਾਂ ਨੂੰ।